ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ ਤਾਜ਼ੀਆਂ ਸੂਈਆਂ ਮੈਂ ਕਾਲੇ ਰੰਗ ਦੀਆਂ, ਜੇਰ ਵਗੈਰਾ ਦੋਨਾਂ ਦਾ ਕੰਮ ਡਨ ਆ। ਪਈਆਂ ਦੋਨੇ ਜੇਰਾਂ ਤੇ ਬੱਚੇ ਸਮੇਤ ਆ, ਧਾਰਾ ਮਾਰ ਕੇ ਆਪਾਂ ਦਿਖਾਉਂਦੇ ਆ। ਸੋ ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ 9779605180।
9779605180।
80 ਜੀ।
ਤੇ ਜਿਹੜੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖਦੇ ਪਾ ਤਾਜੀ ਸੂਈ, ਬੱਚਾ ਇਹਨੇ ਕੀ ਦਿੱਤਾ?
ਹਾਂਜੀ, ਬੱਸੀ ਦਿੱਤੀ ਆ ਜੀ।
ਕਿੰਨੇ ਕੁ ਵਜੇ ਸੂਈ ਹੈ?
ਇਹ ਸੁਬਾਹ ਸੂਈ ਸੀ ਜੀ 6 ਵਜੇ।
ਠੀਕ ਹੈ, ਜੇਰ ਇਹਦੀ ਆ ਪਈ ਹੈ ਹਨਾ।
ਹਾਂਜੀ।
ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਇਆ ਪਿਆ
ਬੋਲਾ 5-6 ਕਿਲੋ ਕੱਢਤਾ ਜੀ।
ਮੰਨ ਲਾ ਕਿਹੜਾ ਰੈਲੀ ਜੀ ਕਰਤੀ ਆਪਾਂ।
ਹਾਂ, ਰੈਲੀ ਜੀ ਕਰੇ, ਬੱਚੇ ਨੂੰ ਪਿਲਾਤਾ ਜੀ।
ਠੀਕ ਹੈ, ਮਾਲਕਾਂ ਨੇ ਦੱਸਣ ਦੁੱਧ ਪਿਛਲੇ ਸੂਏ ਕਿੰਨਾ ਕੁ ਪਾਇਆ ਨਾ?
ਪਿਛਲੇ ਸੂਏ 30 ਕਿਲੋ ਦੁੱਧ ਦਿੱਤਾ ਜੀ ਇਹਨੇ। 28 30 ਦੀ ਆਪਾਂ ਗਾਰੰਟੀ ਵੀ ਦੇ ਦਾਂਗੇ ਜੀ ਹੁਣ।
ਠੀਕ ਹੈ, ਵੀ 28-30 ਲੀਟਰ ਦੁੱਧ ਇਸ ਵਾਰ ਵੀ ਆਰਾਮ ਨਾਲ ਦੇ ਦੂਗੀ।
ਹਾਂਜੀ ਹਾਂਜੀ, ਜਮਾ ਇੱਕ ਨੰਬਰ ਆ ਜੀ, ਮਾਰ ਕੇ ਦਿਖਾਵਾਂਗੇ।
ਚੋਣ ਚ ਵਾ ਧਾਰਾ ਤੋਂ ਰੋਕ ਕੇ। ਸੋ ਵੀਰੋ ਧਾਰਾ ਦੇਖ ਸਕਦੇ ਹੋ, ਦੋ ਜਾਣੇ ਬਹਿ ਕੇ ਚੋਂਦੇ ਆ ਤੇ ਦੋ ਜਾਣੇ
ਵਾਹ ਕਿਆ ਬਾਤ ਆ ਜੀ, ਨਜ਼ਾਰੇ ਦੇ ਦੂ, ਨਜ਼ਾਰੇ ਦੇ ਖੜਕਾ ਹੁੰਦਾ ਗਵਾਂਢੀਆਂ ਦੇ ਘਰੇ ਸੂ।
ਤੇ ਦੁੱਧ ਵੀ ਮੰਨ ਲਾ ਫੈਟ ਵਾਲਾ ਪਾਉ ਪੂਰਾ ਹਨਾ।
ਇਹਨੇ 5.5 6 0 ਦਾ ਦੁੱਧ ਦੇਣਾ ਜੀ, 30 ਕਿਲੋ ਵਾਲੀ ਮੱਝ ਮੰਨੋ ਤੁਸੀਂ ਇਹ।
ਠੀਕ ਆ, 30 ਕਿਲੋ ਵਾਲੀ ਜਰਸੀ ਕਾਲੇ ਰੰਗ ਦੀ, ਦੂਜਾ ਸੂਆ ਸੂਈ, ਮਗਰ ਪਾਤੀ ਨਾ ਡੱਬੀ ਬੱਚੀ ਹਨਾ।
ਹਾਂਜੀ, ਮਗਰ ਬੱਸੀ ਆ ਜੀ, ਬਾਹਲੀ ਚੰਗੀ ਆ ਜੀ। ਦੇਖੋ ਮੂੰਹਾਂ ਦੇਖੋ, 30 ਕਿਲੋ ਵਾਲੀ ਦੀ ਬੱਸੀ ਵੀ ਤੁਹਾਨੂੰ ਪਤਾ ਹੀ ਆ, ਕੀਮਤ ਵਾਲੀ ਬੱਸੀ ਆ।
ਸੋ ਬੱਚੀ ਤੇ ਇੱਕ ਇਹ ਜਰਸੀ ਦੇ ਪੇਟੋਂ ਪੈਦਾ ਹੋਏ ਬੱਚੀ ਵੀ ਜਿਹੜੀ HF ਸੂ ਮਗਰ ਇਹਨੇ ਵੀ ਦੁੱਧ ਫੈਟ ਵਾਲਾ ਪਾਉਣਾ, ਇੱਕ ਪੁਆਇੰਟ ਅੱਗੇ ਰਹੂ ਇਹ ਵੀ।
ਹਾਂਜੀ ਹਾਂਜੀ,
ਤੇ ਭਰਾ ਮੁੱਲ ਵਾੜੀ ਇਹਦਾ ਕੀ ਹੋਊਗਾ?
ਮੁੱਲ ਵਾੜੀ ਜੀ ਕਿੰਨਾ ਮਰਜ਼ੀ ਕਰਾ ਲਓ, 1 15 20 ਕਰਾ ਲਓ, 95,000 ਰੁਪਏ ਦੇ ਦਾਂਗੇ
ਤੋਰਿਓ ਬਾਹਰ ਨੂੰ ਇਹਨੂੰ।
ਜੀ। 15 ਵੀਡੀਓ ਪਾਈ
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਬਹੁਤ ਚੰਗੀ ਜਰਸੀ, ਚੰਗੀ ਕੱਦ ਕਾਠ ਵਾਲੀ, ਜਿੰਦ ਜਾਨ ਵਾਲੀ।
ਲੱਤ ਘੁਮਾ ਕੇ ਮੁੜਦੀ ਆ ਜੀ,
ਦੋ ਜਾਣੇ ਬਹਿ ਕੇ ਚੋਂਦੇ ਆ, ਹਾਲੇ 5 5.5 ਕਿਲੋ ਬੋਲਾ ਕੱਢਿਆ ਵਾ ਤੇ ਬੱਚੇ ਨੂੰ ਦੁੱਧ ਪਿਆ ਵਾ। ਸੋ ਬਾਕੀ ਮੂੰਹ ਮੱਥਾ ਦੇਖੋ ਤੇ ਕੰਨ ਨਿੱਕਾ
ਫੇਸ ਫੂਸ ਦੇਖੋ ਬਈ, ਕੰਨ ਦੇਖੋ ਛੋਟਾ ਛੋਟਾ।
ਨਸਲ ਕੁਆਲਟੀ ਵਾਲੀ ਆ।
ਨਿੱਕਾ, ਤੇ ਬਾਕੀ ਥਣ ਦੇਖੋ ਤੇ ਹਵਾਨੇ ਤੇ ਨਾੜਾ ਵਗੈਰਾ। ਤੇ 95,000 ਦੀ 30 ਕਿਲੋ ਦੁੱਧ ਦਊਗੀ ਇਹ, ਤੇ ਦਊ ਵੀ ਦੁੱਧ ਫੈਟ ਵਾਲਾ। ਮੰਨ ਕੇ ਚੱਲੋ ਵੀ ਚਾਹੇ 100 ਬੰਦੇ ਦਾ ਪਰਿਵਾਰ ਹੋਵੇ, ਕੱਲੀ ਚਾਹ ਪਾਣੀ ਦਾ ਸਾਰੀ ਚੱਲੂ ਪੂਰਾ ਵਧੀਆ ਇਹ। ਸੋ ਦੇਖੋ ਨਾੜਾ ਦੇਖੋ ਤੇ ਬਾਕੀ ਥਣ ਦੇਖੋ, ਬਹੁਤ ਪਿਆਰਾ ਥਣ ਲੱਗਿਆ।
ਢੋਲ ਵਾਂਗੂ ਕਸੀ ਪਿਆ ਇਹਦਾ, ਚੋ ਕੇ ਰੈਲੀ ਕਰਤੀ ਗੱਬਣ ਦੀ। ਆਪਣੇ ਕੋਲੇ ਵੀਡੀਓ ਬਾਹਲੀ ਬਣੀ ਸੀ ਨਜਾਇਜ਼।
ਠੀਕ ਹੈ, ਤੇ ਮੰਨ ਕੇ ਚੱਲੀਏ ਜਿਵੇਂ ਹੁਣ ਇਹਦਾ 95,000 ਚ ਨਰਮ ਹੋ ਜੂ ਮਾੜੀ ਮੋਟੀ,
ਕਰ ਦਾਂਗੇ ਮਾਨਤਾਨ ਕਰ ਦਾਂਗੇ, ਘਰੇ ਆਏ ਨੂੰ ਮੋੜਦੇ ਨਹੀਂ ਜੀ।
ਤੇ ਨਿਆਣਾ ਤਾਂ ਮੈਂ ਕਹਿੰਦਾ ਪਾਉਣ ਦੀ ਲੋੜ ਨਹੀਂ ਨਾ।
ਪਾਉਣਾ ਪਾ ਲਓ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ, ਜਿਵੇਂ ਮਰਜ਼ੀ ਚੋਈ ਜਾਇਓ ਜੀ।
ਤੇ ਦੋ ਜਣੇ ਬਹਿ ਕੇ ਚੋਂਦੇ ਆ ਜਮਾ, ਤੇ ਬਾਲਟੇ ਵੀ ਦੋ ਚਾਹੀਦੇ ਇੱਕ ਟਾਈਮ ਚੋਣ ਨੂੰ ਇਹਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਅੱਗੇ ਦੂਜਾ ਨੰਬਰ ਦੇਖੀਏ ਜਿਹੜੀ ਬੈੜ ਆਪਾਂ, ਇਹ ਵੀ ਨਾਲ ਹੀ ਸੂਈ ਇਕੱਠੀ।
ਇਹ ਹਾਂ, ਇਹਦੀ ਵੀ ਜੇਰ ਉਹ ਪਈ ਆ ਜੀ।
ਠੀਕ ਹੈ, ਦੋਨੇ ਜਰਾ ਪਈਆਂ ਨਾ।
ਹਾਂ, ਇਹਨੇ 18 ਕਿਲੋ ਦੁੱਧ ਦਿੱਤਾ ਪਹਿਲਾਂ ਨਹੀਂ ਜੀ, ਦੂਜੇ ਸੂਏ ਸੂਈ ਆ।
ਇਹਦਾ ਬੱਚਾ ਕੀ ਆ?
ਇਹਦੇ ਮਾਰ ਬੱਸਾ ਜੀ।
ਇਹਦੇ ਮਗਰ ਆ ਗਿਆ ਬੱਚਾ। ਪਹਿਲੇ ਸੂਏ ਨੇ ਦਿੱਤਾ 18 ਕਿਲੋ ਦੁੱਧ, ਤੇ ਇਸ ਵਾਰ ਆਪਾਂ ਗੈਸ ਲਾਈਏ ਪਾ ਦੂ 20 ਤੋਂ ਪਾਰ।
ਹਾਂਜੀ ਹਾਂ, 20 ਕਿਲੋ ਮੰਨ ਕੇ ਲੈ ਲਓ, ਇਹ ਵੀ ਫੈਟ ਵਾਲਾ ਦੁੱਧ ਦੂ।
ਇਹਦਾ ਭਾਅ ਯਾਰ ਕੀ ਹੋਊਗਾ?
ਇਹਦਾ 55,000 ਰੁਪਇਆ, ਤੋੜ ਕੇ ਦਿਖਾ ਦੇ ਵੀ।
ਤੋਰੀ ਬਾਹਰ ਨੂੰ।
ਸੋ ਵੀਰੋ, ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ ਕਾਲੇ ਰੰਗੀ ਜਰਸੀ, 55,000 ਰੁਪਿਆ ਕੀਮਤ ਆ, ਪਿੱਛੇ ਬੱਚਾ, ਤਾਜੀ ਸੂਈ ਵੀ ਆ, ਸਵੇਰੇ ਸੂਈਆਂ ਦੋਨੇ ਵਹਿੜਾਂ ਇਕੱਠੀਆਂ।
ਕਿਲੋ ਇਹਦਾ ਵੀ 6-7 ਕਿਲੋ ਬੋਲਾ ਕੱਢਤਾ।
ਠੀਕ ਹੈ, ਕਿਹੜਾ ਆਪਾਂ ਰੈਲੀ ਕਰਤੀ ਹੈ ਨਾ?
ਹਾਂਜੀ, ਇਹ ਰਾਤ ਨੂੰ ਸੂਈ ਸੀ 12-1 ਵਜੇ, ਤਾਂ ਤੜਕੇ ਚਵਾਈ ਕਰਤੀ ਥੋੜੀ, ਇਹ ਟਾਈਮ ਥੋੜਾ ਹੋਇਆ ਹੁਣ।
ਠੀਕ ਹੈ, ਸੋ ਹੁਣ ਲਗਭਗ ਟਾਈਮ ਆਪਣਾ 11 ਕੁ ਵਜੇ ਦੇ ਆਸ-ਪਾਸ ਦਾ ਹੋਊਗਾ ਜਿਹੜੀ ਵੀਡੀਓ ਕਵਰ ਕਰਦੇ ਪਏ।
ਇਹ ਵੀ ਫੈਟ 6-0 ਵਾਲਾ ਦੁੱਧ ਦਊ ਜੀ।
ਠੀਕ ਹੈ, ਬਾਕੀ ਮਿਲਕ ਵੇਨ ਵਗੈਰਾ ਇਹਦੇ ਵੀ ਬਹੁਤ ਚੰਗੀ ਦਿਖਾਈ ਦਿੰਦੀ ਹੈ ਹਨਾ। ਸੋ ਮਿਲਕ ਵੇਨ ਵਗੈਰਾ ਦੇਖੋ ਤੇ ਹਵਾਨਾ ਵਗੈਰਾ ਦੇਖੋ, ਸਾਫ ਸੁਥਰਾ ਤੇ ਪੂਰੀ ਪਤਲੀ ਚਮੜੀ ਦੇ ਵਿੱਚ ਆ।
ਲੈ ਲਾ ਦੇ ਬੱਚਾ, ਲਾ ਦੇ, ਧਾਰਾਂ ਮਾਰ ਦੇ ਦੀਆਂ ਵੀ।
ਸੋ ਵੀਰੋ, ਧਾਰਾ ਦੇਖ ਸਕਦੇ ਹੋ, ਪੂਰੀਆਂ ਮੋਟੀਆਂ ਸਾਫ ਸੁਥਰੀਆਂ ਧਾਰਾਂ ਗੀਆਂ ਤੇ ਮਗਰ ਅਸਲ ਚ ਮਾਰਦੀ ਵੀਰ ਧਾਰਾ।
ਬਹੁਤ ਸੋਹਣੀ ਚਵਾਈ ਹੈ ਜੀ।
ਸੋ ਧਾਰਾਂ ਦੇਖੋ ਪੂਰੀਆਂ ਓਕੇ ਸਾਫ ਸੁਥਰੀਆਂ, ਚਾਰੇ ਥਾਂ ਨਿਖਣਵੇਂ ਗੈਪ ਤੇ। ਤੇ ਕਿੰਨਾ ਦੁੱਧ ਮੰਨ ਕੇ ਲੈਵੇ ਵੀਰ ਬੰਦਾ ਇਹਨੂੰ?
18 ਹੀ ਮੰਨ ਕੇ ਲੈ ਲਓ ਜੀ।
ਠੀਕ ਹੈ, ਤੇ ਵੀਰੇ 55,000 ਚੋਂ ਮਾਨਤਾਨ ਕਰਾਂਗੇ ਆਪਾਂ?
ਕਰਾਂਗੇ ਜੀ, ਕਰਾਂਗੇ। ਹਾਈਟ ਵਾਲੀ ਆਈ, ਛੋਟਾ ਜਿਹਾ ਬਾਂਦਰ ਜਿਹਾ ਨਹੀਂ ਹੈਗਾ ਜੀ, ਛੋਟੀ ਜਿਹੀ ਹੋਊ।
ਠੀਕ ਹੈ, ਸਾਈਜ਼ ਫੁੱਲ ਆ ਤੇ ਰੇਟ 55,000, ਇਹ ਵਿੱਚ ਨਰਮ ਹੋ ਜਾਊਗੀ।
ਹਾਂ, ਨਰਮ ਕਰ ਦਾਂਗੇ।
ਤੇ ਦੁੱਧ ਮੰਨ ਕੇ ਚੱਲੇ ਵੀ ਚੰਗੀ ਸੇਵਾ ਕਰ ਲੂ 20 18 ਦਾ ਵੱਟ ਤੇ ਪਿਆ।
18 ਫੈਟ ਵਾਲਾ ਮੰਨ ਕੇ ਲੈ ਜਾਓ ਜੀ।
ਠੀਕ ਹੈ, ਨੰਬਰ ਆਪਣਾ 97।
9779605180।
ਠੀਕ ਹੈ, ਦੋ ਵੜਾ ਦਿਖਾ ਦਿਆਂ। ਪਹਿਲੇ ਨੰਬਰ ਜਿਹੜਾ ਦਿਖਾਇਆ ਹੀਰਾ ਤੁਹਾਨੂੰ 30 ਕਿਲੋ ਦੁੱਧ ਦੇਣ ਵਾਲਾ, ਤੇ ਥਣ ਦੇਖੋ ਮੋਟਾ, ਕਿਆ ਬਾਤ ਆ। ਤੇ ਗਾਜਰ ਜਿਵੇਂ ਮੋਟਾ ਪਾਸਾ ਨਹੀਂ ਹੁੰਦੀ ਮੋਟੀ ਗਾਜਰ, ਉਹ ਸਾਹਿਬ ਦਾ ਥਣ ਲੱਗਿਆ ਵਾ ਇਹਦੇ ਜਮਾ। 9779605180, ਦੋ ਵੜਾ ਸੇਲ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।